ਹਾਂ, ਕੀ ਕਹਿੰਦਾ ਇਹ ਤੂੰ?
ਮੈਂ ਆਂਹਦਾ ਸੀ ਵੀ ਜਿਹੜਾ ਵੀਡੀਓ ਬਣਾਉਂਦਾ ਇਹ ਬੰਦਾ ਗਧਾ, ਸਾਰੇ ਪਿੰਡ ਦੀਆਂ ਮੱਛੀਆਂ ਖਾ ਗਿਆ, ਕੋਈ ਇਹ ਬੰਧੇਜ ਰੱਖਦਾ ਨਹੀਂ ਆ ਕਾਸੇ ਦਾ। ਹਾਂ।
ਨਾ ਪੜਤੀ ਮੈਂ ਥਾਰਾ ਕਰਾ ਕੋਲ ਬੜਾ। ਮੈਂ ਕਿਹਾ ਠੀਕ ਆ ਬਾਈ, ਕੋਲ ਬੜਾ ਥਾਰੇ ਕਰਾ।
ਅੱਛਾ ਕਿ
ਓਏ ਮੈਂ ਕੋਲ ਲੱਗੀ ਹੋ ਗਿਓ।
ਜਾ ਈਸਰੀ ਆਟਾ ਲਿਆ ਦੇ।
ਹੋ ਗਈਆਂ ਚੁਗਲੀਆਂ ਚੁਗਲੀਆਂ ਚੁਗਲੀਆਂ।
ਮੈਂ ਤਾਂ ਕੋਈ ਚੁਗਲੀ ਨਹੀਂ ਕਰਾਂ ਫਿਰ ਵਿੱਤੀ ਬਾਤ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ। ਤੇ ਅੱਜ ਆਪਾਂ ਖੜੇ ਹਾਂ ਜੀ ਆਹ ਆਪਣੇ ਛੱਪੜ ਦੇ ਵਿੱਚ ਸਫਾਈ ਹੋਈ ਜਾਂਦੀ ਆ। ਦੇਖੋ, ਆਹ ਇੱਥੋਂ ਰੈਂਪ ਬਣਾ ਕੇ ਤੇ ਫਿਰ ਉਹ ਤੋਂ ਬਾਅਦ ਆ ਸਾਰੀ ਜਿਹੜੀ ਗਾਰ ਹੈ ਸਾਰੀ ਕੱਢਣਗੇ ਵਿੱਚੋਂ ਇਹਦੇ, ਤੇ ਸਾਰੇ ਛੱਪੜ ਦੀ ਸਫਾਈ ਕਰਨਗੇ ਤੇ ਉਹ ਤੋਂ ਬਾਅਦ ਇਹਦੀ ਚਾਰ ਦੀਵਾਰੀ ਕਰਨਗੇ। ਤੇ ਆਹ ਮੰਗੀ ਲਾਲ ਸੈੱਲਾਂ ਵਾਲਾ ਬੰਦਾ ਜਿਹੜਾ ਆਹ ਇੱਥੇ ਆ ਕੇ ਆਹ ਦੇਖੋ ਜੀ, ਆਹ ਆਪਦੀ ਕੁੱਤੀ ਨੂੰ ਘੁਮਾ ਰਿਹਾ ਜੀ। ਇਹਦਾ ਡੋਗੀ ਹੈ ਛੋਟਾ ਜਿਹਾ। ਇਹ ਜਰਮਨ ਹੈ, ਪਿਓਰ ਜਰਮਨ ਹੈ ਕਿ ਆਪਣੇ ਉਹ ਹੋਵੇ ਹੈ? ਹੈਂ? ਤੇ ਇਹ ਵੀ ਇੱਥੇ ਛੱਪੜ ਦੇ ਨਜ਼ਾਰੇ ਲੈ ਰਿਹਾ ਵੀ ਇਹ ਦੇਖ ਰਿਹਾ। ਇੱਥੇ ਆ ਇੱਕ ਜੇਸੀਬੀ ਖੜੀ ਹੈ ਇੱਥੇ, ਜੇਸੀਬੀ ਆਇਆ ਤੇ ਰੈਂਪ ਬਣਾਈ ਜਾਂਦੇ ਜੇਸੀਬੀ ਨਾਲ। ਤੇ ਠੀਕ ਹੈ, ਤੇ ਹੁਣ ਆਪਾਂ ਚੱਲਦੇ ਹਾਂ ਯਾਰ, ਉਹਦੇ ਨਾਲ ਗੱਲ ਕਰਾਉਂਦੇ ਹਾਂ। ਇੱਕ ਆਪਣਾ ਆੜੀ ਆਇਆ ਟਰੈਕਟਰ ਵਾਲਾ, ਉਹਦੇ ਨਾਲ ਗੱਲ ਕਰਾਉਣੀ ਤੁਹਾਨੂੰ। ਹਾਂ, ਕੀ ਕਹਿੰਦਾ ਇਹ ਤੂੰ? ਹੈ ਬਾਈ, ਹਾਂ, ਕੀ ਕਹਿੰਦਾ ਇਹ ਤੂੰ?
ਮੈਂ ਆਂਹਦਾ ਸੀ ਵੀ ਜਿਹੜਾ ਵੀਡੀਓ ਬਣਾਉਂਦਾ ਇਹ ਬੰਦਾ ਗਧਾ, ਸਾਰੇ ਪਿੰਡ ਦੀਆਂ ਮੱਛੀਆਂ ਖਾ ਗਿਆ, ਕੋਈ ਇਹ ਬੰਧੇਜ ਰੱਖਦਾ ਨਹੀਂ ਆ ਕਾਸੇ ਦਾ। ਹਾਂ, ਸਾਡੇ ਪਿੰਡ ਚੋਂ ਪੁੱਛ ਲਓ, ਕਹਿੰਦਾ ਕਿ ਮਿਰਚਾਂ ਧਰ ਕੇ ਬਹਿ ਜਾਂਦਾ ਇੰਨੀਆਂ ਰੋਟੀ ਤੇ ਬਾਜਰੇ ਵਾਲੀ ਤੇ
ਅੱਛਾ ਅੱਛਾ, ਨਹੀਂ ਨਹੀਂ ਮਿਰਚਾਂ ਕਿਹੜੀਆਂ ਖਾ ਗਿਆ?
ਮਿਰਚਾਂ ਖਾ ਗਿਆ ਕਿ ਦੂਜੀਆਂ ਰਾਜਸਥਾਨ ਵਾਲੀਆਂ ਲਾਲ
ਨਹੀਂ ਨਹੀਂ, ਮੱਛੀਆਂ ਕਿਹੜੀਆਂ ਖਾ ਗਿਆ? ਮੱਛੀਆਂ ਮੱਛੀਆਂ
ਟੋਬੇ ਦੀਆਂ ਖਾ ਗਿਆ, ਵਿੱਚ ਖਾ ਗਿਆ ਕੋਈ ਪੈਸਾ ਟੋਬੇ ਦਾ। ਸਰਕਾਰ ਕੋਲ ਜਾਵੇ ਤੇਰੀ ਸੀਆਈਡੀ ਫੁੱਲ।
ਹੈ? ਅੱਛਾ, ਸਰਕਾਰ ਕੋਲ ਜਾਵੇ ਹੈ।
ਬਹੁਤ ਮਿਹਨਤਾਂ ਕਰਦਾ ਹੈ, ਇਹਦਾ ਮੈਂ ਦਿਖਾ ਦਿੰਦਾ ਸਾਰਾ ਕੁਝ ਤੇਰਾ।
ਹੈਂ, ਕੀ ਦਿਖਾ ਦੇਣਾ ਤੂੰ?
ਕਿੱਕਰਾਂ ਕੁੱਕਰਾਂ ਦੀਆਂ ਤੂੰ ਜਿਹੜੀ ਕੋਈ ਤੁਹਾਡੀ ਹੈਗੀ ਨਿਸ਼ਾਨੀ ਲਾ ਦੇਣੀ, ਮਾਰੂ ਗੜ ਮੱਝ।
ਉਹ ਗਾਇਸ ਮਜ਼ਾਕ ਕਰੀ ਜਾਂਦਾ ਸੀਗਾ ਉਹ, ਤੇ ਉਹ ਆਪਣਾ ਭਰਾ ਹੈ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ। ਹੁਣ ਜਵਾਕ ਆ ਗਏ ਤੇ ਸਨਾ ਤੇ ਕੁਨਾਲ, ਉਹਨਾਂ ਨੂੰ ਦੇਖਦੇ ਹਾਂ ਜਾ ਕੇ ਘਰੇ। ਚੱਲਦੇ ਹਾਂ ਜੀ ਹੁਣ ਆਪਾਂ ਅੱਗੇ। ਆਹ ਦੇਖੋ ਜੀ, ਸਨਾ ਹੋਰੇ ਆ ਗਏ ਸਕੂਲੋਂ। ਵਾਹ ਜੀ ਵਾਹ। ਓਏ ਆ ਗਏ ਓਏ ਤੂੰ ਸਕੂਲੋਂ ਓਏ? ਹਾਂ ਓਏ, ਅੱਜ ਕੀ ਪੜਾਇਆ ਖੰਡਾ? ਆਹ ਦੇਖੋ, ਇਹਨੇ ਆਹ ਕੁਨਾਲ ਨੇ ਆ ਚੱਕ ਰੱਖੇ ਹੈ। ਆਹ ਵਾਹ ਜੀ ਵਾਹ, ਕਿੰਨਾ ਪਿਆਰਾ ਲੱਗ ਰਿਹਾ ਓਏ ਕੁਨਾਲ, ਹੈ ਨਾ? ਕਿੰਨਾ ਪਿਆਰਾ ਲੱਗ ਰਿਹਾ ਨਾ ਇਹ? ਹੱਥ ਮਿਲਾਓ, ਹੱਥ ਮਿਲਾਓ ਇਹਦੇ ਨਾਲ। ਹਾਂ ਹਾਂ, ਚੱਲ ਇਹਨੂੰ ਚੁਕਾ ਦੇ, ਇਹਨੂੰ ਚੁਕਾ ਦੇ, ਇਹਨੂੰ ਚੁਕਾ ਦੇ।
ਆਹ ਦੇਖੋ ਜੀ, ਕਿੰਨਾ ਪਿਆਰਾ, ਵਾਹ ਜੀ ਵਾਹ, ਕੀ ਬਾਤ ਹੈ ਰੇ।
ਸਨਾ ਜ਼ਿਆਦਾ हाँ, सना ज्यादा प्यार करे।
ਹਾਂ ਹਾਂ,
सना ज्यादा प्यार करे।
ਕਿਹਨੂੰ? ਕੁੱਤੇ ਨੂੰ? ਆ ਕਿਹਨੂੰ? ਸੂਰਿਆ ਨੂੰ?
हाँ, सूर्या नु।
ਹਾਂ, ਸੂਰਿਆ ਨੂੰ ਜ਼ਿਆਦਾ ਪਿਆਰ ਕਰਦੀ ਹੈ ਸਨਾ। ਇਹ ਆਹ ਦੇਖੋ ਜੀ, ਇਹ LCD ਦੇਖੀ ਜਾਂਦੇ ਆ, ਮੈਨ ਵਰਸਿਸ ਵਾਈਲਡ ਦੇਖੀ ਜਾਂਦੇ, ਮੈਨ ਵਰਸਿਸ ਵਾਈਲਡ ਦੇਖੀ ਜਾਂਦੇ।
ਆਂਦਾ ਹੀ ਮਿੱਠਾ ਕਹਿਣ ਲੱਗੇ।
ਡੈਡੀ ਆ, ਮੈਂ ਸਕੂਲ ਗਏ ਥੇ, ਉੱਥੇ ਨਹੀਂ ਥੱਪੜੇ ਪਏ।
ਹਾਂਜੀ, ਨਹੀਂ ਥੱਪੜੇ ਪਏ।
ਹਾਂ, ਇਹ ਹਿਮਾਂਸ਼ੂ ਤਾਂ ਕੀ ਆ ਗਿਆ ਰੇ ਮੂੰਹ ਕਰਕੇ।
ਇਹ ਕਹਿੰਦਾ ਅਸੀਂ ਸਕੂਲ ਗਏ ਸੀ, ਉੱਥੇ ਨਹੀਂ ਥੱਪੜੇ ਪਏ ਜਾਂਦਾ। ਚੱਲ ਚੱਲ, ਵਧੀਆ ਗੱਲ ਹੈ, ਨਹੀਂ ਪਈਦਾ ਹਨਾ। ਇਹ ਹਿਮਾਂਸ਼ੂ ਹੈ ਜੀ, ਹਿਮਾਂਸ਼ੂ। ਅਰੇ ਆਹ ਦੇਖੋ ਕਿਵੇਂ ਗੋਦੀ ਚੱਕ ਰੱਖਿਆ ਨੇ, ਆਹ ਦੇਖੋ।
अब सही देखो, और सही देखो।
ਸਨਾ ਨੂੰ ਬੜਾ ਮੋਹ ਆਉਂਦਾ ਇਹਦਾ, ਹਨਾ ਓਏ? ਸਨਾ ਨੂੰ ਬੜਾ ਮੋਹ ਆਉਂਦਾ ਇਹਦਾ। ਸਿੱਟ ਨਾ ਦੇ ਬੇਟਾ ਥੱਲੇ, ਆਏ ਡੇਗ ਦੇਗਾ, ਡੇਗ ਦੇਗਾ ਤੂੰ।
ਡੈਡੀ ਇੱਤੀ ਨਹੀਂ ਆਵਾਂਗੀ।
ਹੈਂ?
ਇੱਤੀ।
ਨਾ ਓਏ, ਪੈਨ ਨਾ ਖਰਾਬ ਕਰ ਯਾਰ, ਹੁਣ ਜੜਦੇ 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 ਜੜਦੇ।
ਇੰਨਾ ਰੱਖ।
ਹਾਂ ਬੇ, ਤੂੰ ਕਿਵੇਂ ਹੈ? ਕਿਵੇਂ ਹੈ ਤੂੰ?
मैं तो ठीक हूँ। मैं ये कोई खेत में जाई हूँ, 2 मिनट लगेगी जाके आज तो।
ਖੇਤ ਨਹੀਂ ਆਂਦੇ ਹੁਣ ਯਾਰ, ਨਹੀਂ ਆਂਦੇ, ਨਹੀਂ ਆਂਦੇ ਖੇਤ।
काम ही।
ਕੌਣ ਖਾਏ?
ਤੇ
ਪਾਪਾ ਗਏ ਤੇ ਲੱਗੇ।
ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਪੌਦੇ। ਆਹ ਦੇਖੋ, ਐਡੇ ਐਡੇ ਹੋ ਗਏ ਆਪਣੇ ਪੌਦੇ। ਆਹ ਦੇਖੋ, ਇਹ ਆਹ ਪੌਦਾ ਦੇਖੋ ਕਿੱਡਾ ਹੋਇਆ, ਹਨਾ? ਹਨਾ ਸਨਾ ਓਏ, ਹਨਾ ਸਨਾ? ਆਹ ਦੇ ਪੌਦਾ ਕਿੱਡਾ ਹੋ ਗਿਆ। ਹੁਣ ਆ ਛੋਟੇ ਛੋਟੇ ਆਪਣੇ ਆਹ ਵੀ ਉੱਗੀ ਜਾਂਦੇ ਆ। ਇੱਥੇ ਪਾਲਕ ਬੀਜਿਆ ਹੋਇਆ, ਪਾਲਕ ਵੀ ਉੱਗੀ ਜਾਂਦਾ। ਦੇਖੋ ਨਾ, ਇਹ ਵਿੱਚ ਨਾ ਸਿੱਟੀ, ਵਿੱਚ ਨਾ ਸਿੱਟੀ ਬੇਟਾ। ਤੇ ਆਹ ਇੱਕ ਆਹ ਲਾਈ ਹੋਈ ਹੈ ਆਪਣੇ ਉਹਦੀ ਫੁੱਲਾਂ ਦੀ ਵਾਲੇ ਦੱਸੇ ਸੀਗਾ ਪਹਿਲਾਂ ਤੁਹਾਨੂੰ। ਤੇ ਸੰਘਣੇ ਜ਼ਿਆਦਾ ਹੋ ਗਏ, ਮਤਲਬ ਨਾ ਸੰਘਣੇ ਹੋ ਗਏ ਜ਼ਿਆਦਾ, ਹਨਾ ਓਏ? ਸੰਘਣੇ ਜ਼ਿਆਦਾ ਹੋ ਗਏ। ਤੇ ਇੱਥੇ ਆ ਮਤਲਬ ਹੈਗੇ ਆ, ਇਹ ਚੁਕੰਦਰ ਦੇ ਵੀ ਆ, ਚੁਕੰਦਰ। ਉਹ ਆਹ ਸਾਰੀ ਵੱਟ ਤੇ ਚੁਕੰਦਰ ਹੈ। ਤੇ ਆਹ ਸਲਗਮ ਹੈ ਤੇ ਮੂਲੀਆਂ।
ਤੇਰਾ ਹੱਥ ਛੋਟਾ ਹੈ ਇਹ।
ਉਹ ਨਾ ਓਏ, ਸਿੱਟ ਦਿਆਂ ਖੰਡੇ ਨੂੰ, ਸਿੱਟ ਦਿਆਂਗਾ ਯਾਰ ਤੂੰ।
ਥਾਕਨ ਦੇਖਣ ਲਾ ਰਿਹਾ ਹੈ।
ਅੱਛਾ, ਮੇਰੇ ਕੰਨ ਦੇਖੀ ਜਾਂਦਾ ਏ। ਵਾਓ, ਓਏ ਖਾ ਜੂਆ, ਖਾ ਜੂਆ, ਖਾ ਜੂਆ ਬੇਟਾ, ਇਹ ਖਾ ਜੂਆ ਖੰਡਾ। ਓ ਛੋਰਾ, ਕੀ ਕਰਦਾ ਤੂੰ?
ਕੀ ਕਰ ਰਹੇ?
ਨਟ ਨੁੱਟ ਨਾ ਉਹ ਕਰਦੀ ਇੱਥੇ। ਹਾਂ, ਕੀ ਕਰੀਏ ਨਾ ਓਏ?
ਬਹੁਤ ਜ਼ਿਆਦਾ।
ਅੱਛਾ, ਜਾਣਾ ਹੈ ਕਿ ਹੁਣ? ਅੱਛਾ ਕਿ ਚੱਲ ਜਾ ਫਿਰ, ਭੱਜ ਜਾ।
ਪਰ ਉਲਟਾ ਪੈਰ ਰੱਖੀ। रुक जा।
ਨਾ ਖਾ ਜੋ ਖੰਡਾ, ਖਾ ਜੋ।
कौन खावे?
ਕੌਣ ਖਾਣਾ? ਓਕੇ।
ये चूंगा आंगली।
ਹੈਂ?
तू आंगली चूंगे।
ਅੱਛਾ, ਆਪਣੇ ਦੇਖ ਦੇਖ ਆਂਗਲੀ ਆਂਗਲੀ ਦੇ।
ले।
ਖਾਊਗਾ ਖਾਊਗਾ ਖਾਊਗਾ।
कौन आंगली चूंगा यो।
ਅੱਛਾ ਠੀਕ ਹੈ। ਜਾਣੇ ਹੁਣ ਖੇਡਣ ਜਾਣੇ ਓਏ?
इंगे इंगे वो डांस से दिखाऊं ये पर ये
ਦਿਖਾਈ ਦੰਦ, ਦਿਖਾਈ ਦੇ।
पर ये पकड़ी।
ਦੰਦ ਦਿਖਾ, ਦੰਦ ਦਿਖਾ ਦੇ।
रुक जा, रुक जा।
ਓਏ ਓਏ ਓਏ,
खोल खोल।
ਖੋਲਦਾ ਹੀ ਨਹੀਂ ਇਹ, ਅੱਖ ਤੇ ਮਾਰ ਦੇਗਾ ਇਹ।
ये देखो।
ਕਿੱਥੇ ਉਹ ਭੌਂ ਕਿਤੇ ਕਿੰਨਾ ਤਿੱਖੇ ਦੰਦ ਓਏ ਓਏ, ਬਸ ਛੱਡ ਦੇ ਛੱਡ ਦੇ ਛੱਡ ਦੇ। ਉਹ ਜੀ ਉਹ ਹਨਾ ਕਿੰਨੇ ਤਿੱਖੇ।
मेरे देखो। कोई ना है।
ਬਸ ਚਲੋ ਖੰਡਾ। ਹਾਂਜੀ, ਹੁਣ ਚਾਚੀ ਜੀ ਆਈ ਆਪਣੇ ਘਰੇ, ਉਹਨਾਂ ਦੇ ਛਾਲੇ ਹੋ ਰਹੇ ਮੂੰਹ ਦੇ ਵਿੱਚ। ਆ ਦੇਖੋ ਕਿਵੇਂ ਬੁਰਾ ਹਾਲ ਹੋ ਰਿਹਾ। ਦਿਖਾਇਆ ਇੱਕ ਮਿੰਟ। ਆਏ ਕੇ ਬੋਲੋ ਤਾਂ ਆਏ ਕਾਲੇ ਕਰ ਰੱਖੇ ਜਿਵੇਂ ਬੀੜੀ ਪੀਂਦੇ ਨੇ। ਓਹੋ, ਹਾਂ, ਕਿਵੇਂ ਬੁਰਾ ਹਾਲ ਹੋ ਰਿਹਾ ਨਾ।
ਅੰਦਰ ਅੰਦਰ ਹੀ ਆ।
ਆ ਥਾਰਾ ਹੋਇਆ ਨਹੀਂ ਪਹਿਲਾਂ।
ਹਾਂ, ਉਹ ਤਾਂ ਜਿਹਨੂੰ ਜਿਹਨੂੰ ਹੁੰਦੇ ਆ ਨਾ ਉਸੇ ਨੂੰ ਪਤਾ ਹੁੰਦਾ। ਮੇਰੇ ਤਾਂ ਉੱਤੋਂ ਆਹ ਇੱਥੋਂ ਗਲ ਗਿਆ ਸੀ ਸਾਰਾ, ਤੇ ਉੱਤਲੇ ਪਾਸੋਂ ਨਾ ਇਹ ਪੂਰਾ ਲਾਲ ਲਾਲ ਖੂਨ ਡਿੱਗਣ ਲੱਗ ਗਿਆ ਸੀ ਉੱਤੋਂ।
ਅਰੇ
ਤੇ ਨਰਮੇ ਵੇਲੇ ਤੁਸੀਂ ਦੇਖਿਆ ਹੋਊਗਾ ਵਲੌਗ ਦੇ ਵਿੱਚ, ਤੇ ਉਦੋਂ 3 ਦਿਨ ਰੋਟੀ ਨਹੀਂ ਖਾਧੀ ਸੀ। ਬਾਹਲੀ ਭੈੜੀ ਹੁੰਦੀ ਹੈ ਨਾ।
ਬਹੁਤ ਬੁਰਾ ਹਾਲ ਹੋ ਰਿਹਾ।
ਹਾਂ, ਤਾਂ 3 ਦਿਨ ਹੋ ਗਏ ਰੋਟੀ ਖਾਈ ਕੋਨੀ, ਟਾਈ ਕੋਨੀ
ਹੂੰ
माँ था तीन कपड़े।
ਰਤ ਕੀ।
ਹਾਂ, ਬੋਲੇ ਨਹੀਂ ਆਂਦਾ।
माँ माँ, इसे कपड़े है क्या?
ਓਹੋ, ਜਦੋਂ ਬੋਲਦੇ ਆ ਨਾ ਉਦੋਂ ਵੀ ਦਰਦ ਹੁੰਦਾ ਹੈ ਇਹਦੇ ਵਿੱਚ, ਇਹੋ ਜਿਹੀ ਸਿਚੁਏਸ਼ਨ ਹੋ ਜਾਂਦੀ ਹੈ। ਤੇ ਉਹ ਸਨਾ ਨਾ ਪੜ ਦੇਂਗਾ ਯਾਰ ਤੂੰ ਜਾ ਲਿਆ ਤੂੰ ਬੇਸਣ ਲੈ ਜਾ, ਬੇਸਣ ਲਿਆ ਭੱਜ ਕੇ ਜਾ।
एक मैं चीज ले आऊंगा।
ਹੈਂ,
चीज।
ਚੀਜ਼ ਲੈ ਆਏਗਾ ਕਿ ਬੇਸਣ ਲੈ ਆਏਗਾ? 10 ਤਾਂ ਰੁਪਈਏ।
ਫੇਰ ਲਿਆ ਦੇ ਦੇ ਨਾ ਦਸਾਂ ਕੋ ਨਹੀਂ ਲਿਆ ਦੇ ਸੀ ਦੇ ਦੇ।
ਹੈਂ,
ਸੁਣਾ ਕਨ ਤੂੰ ਕਿਹੜਾ ਤਾਂ ਬਾਤ ਕਰ ਬਤਾਈ।
ਹਾਂ, ਕਿਉਂ ਜੀ?
अब मैं कल आयो भाई हमारे घर है परसों कल।
ਹਾਂ, ਇਸੀ ਇਸੀ ਹਾਥ ਕਨ ਰੱਖੀਆਂ ਜ਼ਿਆਦਾ ਕਨ।
मेरी बात सुन, कल आयो भाई ओ अना कोई मार दियो बैठा ओले से ओ कुकी ला रे भाई, मेरे को की हो रुकी फटाफट
ਹਾਂ,
ਲੈ ਓਏ ਸਨਾ,
ਇਹ ਅਰੇ ਵਾਹ।
मैं यहाँ कह दिया कुकी ने, मैं तू मारे क्या मैं भी क्या मार ला रही है, फटफट हो रही की है तेरे हैं लुका तू
ਹਾਂ, ਇਹ
ਲੈ ਓਏ।
मारो करो ना पड़ती का, तू मारो करो ना पड़ती, मैं थारा करा कौन बड़ा। मैं कहा ठीक है भाई, कौन बड़ा थारे करे
मैं कुनाना दूंगा।
ਅੱਛਾ ਕਿ
ओए मैं कोई ना की हो गयो है बुआ, मैं कहे ना की हो गयो कुकी आ मंगी हो रही है, मैं मंगी आई इनमें क्या भी हो रहा है भाई, वो तो लग गयो आन छोड़ गया चोर मारे।
ਜਾ ਇਸਰੀ ਆਟਾ ਲਿਆ ਦੇ ਟਾ ਕੱਢੀ ਰੰਗ ਹੈ। ਹਾਂ, ਨਹੀਂ
काका
ਕਦ ਕਾਲ ਕੇ
काल की बात है।
मैं कहा पापा का दो पे।
ਇਹ ਇੱਥੇ ਚੁਗਲੀਆਂ ਹੋਈ ਜਾਂਦੀਆਂ ਜੀ।
2 10 ਵਜੇ ਆਉਣ ਲੱਗਿਆ ਲਿਆ ਦਿੰਦੇ ਆਟਾ ਮੈਂ ਤਾਂ ਕੋਈ ਕਰਨੀ।
ਇਹ ਜਦੋਂ ਜਦੋਂ ਆਪਣੇ ਇਕੱਠੀਆਂ ਬਹਿ ਜਾਂਦੀਆਂ ਨਾ ਉਦੋਂ ਚੁਗਲੀਆਂ ਚੁਗਲੀਆਂ ਚੁਗਲੀਆਂ, ਹੋਰ ਕੋਈ ਕੰਮ ਹੀ ਨਹੀਂ ਇਹਨਾਂ ਨੂੰ। ਤੇ ਹੁਣ ਆਪਾਂ ਆਹ ਪੌਦੇ ਤੁਹਾਨੂੰ ਦਿਖਾ ਕੇ ਦੋਹਰੀ ਵਾਰ ਫਿਰ ਦਿਖਾ ਦਿੰਦੇ ਇੱਕ ਵਾਰੀ, ਤੇ ਉਹ ਤੋਂ ਬਾਅਦ ਆਪਾਂ ਬਲੌਗ ਨੂੰ ਐਂਡ ਕਰਦੇ ਹਾਂ ਜੀ ਇੱਥੇ ਹੀ। ਠੀਕ ਹੈ ਜੀ। ਤੇ ਇੱਕ ਵਾਰੀ ਹੋਰ ਸੁਣ ਲੈਂਦੇ ਹਾਂ ਚੁਗਲੀਆਂ ਕੀ ਕਰੀਆਂ ਨੇ।
ला मार दी होगी लात कोई बात।
ਹੋ ਗਈਆਂ ਚੁਗਲੀਆਂ, ਚੁਗਲੀਆਂ, ਚੁਗਲੀਆਂ।
ਮੈਂ ਤਾਂ ਕੋਈ ਚੁਗਲੀ ਨਹੀਂ ਕਰਾਂ, ਗਰਵਿੱਤੀ ਬਾਤ ਕਰਾਂ।
ਇਹ ਤੇ ਕਿਹੜੀ, ਹਾਂ, ਇਹ ਹੈ ਤਾਂ ਗਾਇਜ਼ ਕਰ ਵੀ ਤੇ ਕਰ ਲਈ ਇਹ ਤਾਂ। ਤੇ ਹੁਣ ਆਪਾਂ ਇਸ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਕੱਲ ਦੇ ਬਲੌਗ ਦੇ ਵਿੱਚ। ਬਾਏ ਬਾਏ ਜੀ।
ਜਾ ਹੋ ਜਾ।